ਤੇ ਮੇਲੇ ਅੰਦਰ ਸਾਰੇ ਆਏ, ਤੇਰੇ ਪੀਰ ਦੇ ਮੇਲੇ ਅੰਦਰ ਸਾਰੇ ਆਏ। ਉਹ ਸੁਣ ਨਬੀ ਨੇ ਆਕੇ, ਸੁਣ ਨਬੀ ਨੇ ਆਕੇ ਸਾਈ ਰੰਗ ਚੜਾਏ। ਦਰਗਾਹੀ ਸ਼ਾਹ ਸਰਕਾਰ ਨੇ ਸੋਹਣਾ ਮੇਲਾ ਲਾਇਆ ਏ। ਦਰਗਾਹੀ ਸ਼ਾਹ ਸਰਕਾਰ ਨੇ ਸੋਹਣਾ ਮੇਲਾ ਲਾਇਆ ਏ। ਦਰਗਾਹੀ ਸ਼ਾਹ ਸਰਕਾਰ ਨੇ ਸੋਹਣਾ ਮੇਲਾ ਲਾਇਆ ਏ। ਉਹ ਸੋਹਣਾ ਮੇਲਾ ਲਾਇਆ ਏ, ਉਹ ਸੋਹਣਾ ਮੇਲਾ ਲਾਇਆ ਏ, ਉਹ ਸੋਹਣਾ ਮੇਲਾ ਲਾਇਆ ਏ, ਸੋਹਣਾ ਮੇਲਾ ਲਾਇਆ ਏ, ਸੋਹਣਾ ਮੇਲਾ ਲਾਇਆ ਏ, ਉਹ ਸੋਹਣਾ ਮੇਲਾ ਲਾਇਆ ਏ, ਸੋਹਣਾ ਮੇਲਾ ਲਾਇਆ ਏ, ਸੋਹਣਾ ਮੇਲਾ ਲਾਇਆ ਏ। ਦਰਗਾਹੀ ਸ਼ਾਹ ਸਰਕਾਰ ਨੇ ਸੋਹਣਾ ਮੇਲਾ ਲਾਇਆ ਏ।
ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਨੇ? ਤੇ ਮਿੱਤਰੋ, ਪਿੰਡ ਮਾੜੀ ਮੁਸਤਫਾ, ਜ਼ਿਲ੍ਹਾ ਮੋਗਾ, ਅੱਜ ਪੀਰ ਬਾਬਾ ਦਰਗਾਈ ਸ਼ਾਹ ਜੀ ਦੀ ਜਗ੍ਹਾ ਤੇ ਭੰਡਾਰਾ ਕਰਵਾਇਆ ਜਾ ਰਿਹਾ ਤਿੰਨ ਜੇਠ, ਜਾਣੀ ਕਿ ਸਤਾਰਾਂ ਮਈ ਦੋ ਹਜ਼ਾਰ ਪੱਚੀ। ਤੇ ਆਜੋ ਮਿੱਤਰੋ, ਕਰਦੇ ਆਂ ਭੰਡਾਰੇ ਦੇ ਦਰਸ਼ਨ। ਸਾਰੀ ਵੀਡੀਓ ਜ਼ਰੂਰ ਦੇਖਿਓ, ਅੱਗੇ ਸ਼ੇਅਰ ਕਰਿਓ। ਧੰਨਵਾਦ ਜੀ, ਖੁਸ਼ ਰਹੋ। ਆਜੋ ਵੀ।
ਨੇੜੇ ਨੇੜੇ ਸਾਰੇ ਭਜਾਈ ਨੂੰ।
ਬਾਟਾ ਤਾਂ ਤੱਕਦਾ ਰਹਿ ਮਾਤਾ ਤੇਰੀਆਂ ਨੂੰ। ਸੁਣ ਫਰਿਆਦ ਪੀਰਾਂ ਦਿਆ ਪੀਰਾ, ਮੇਰੀ ਅਰਜ਼ ਸੁਣੀ ਕੰਨ ਕਰੀ ਕੇ।
ਸਵਾ ਵਧਾਈਆਂ ਜੀ, ਸਵਾ।
ਫੜ ਫੜ, ਠੰਡਾ ਪਾਣੀ ਪੀ।
ਉਸ ਵੇਲੇ ਡੁੱਬਦਾ ਤਾਂ ਖਤਰਾ ਕਾਹਦਾ, ਜਿੱਥੇ ਆਪ ਖੜੇ ਲੰਗ ਫੜੀ ਕੇ। ਸਾਡਾ ਪੀਰ ਬਾਬਾ ਦਰਗਾਹੀ ਸ਼ਾਹ ਜੀ, ਜਿਨ੍ਹਾਂ ਦਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਾਲਾਨਾ ਜੋੜ ਮੇਲਾ ਬਣਾਇਆ ਜਾ ਰਿਹਾ ਹੈ। ਸਾਰੀ ਸੰਗਤ, ਪ੍ਰਬੰਧਕ ਜੋ ਬਾਬਾ ਜੀ ਗੱਦੀ ਨਸ਼ੀਨ ਹੈ। ਮਾਤਾ ਨੇ ਕਿਹਾ ਕਿ ਬਹੁਤ ਰੂਪ ਚੰਗੀ ਤਰ੍ਹਾਂ ਸਜਾਈ ਗਈ। ਔਰ ਮਾਤਾ ਠੀਕ ਨੇ ਕਿ ਜਦੋਂ ਪਤਾ ਹੈ ਕਿ ਮੇਰੇ ਸਿਰ ਤੇ ਔਰ ਔਖਾ ਵੀ ਹੋ ਸਕਦਾ ਹੈ, ਔਰ ਮਾਤਾ ਦੇ ਜਿਹੜੇ ਸਰਕਾਰ ਦੇ ਹੋਏ ਪੀਰ ਨੂੰ ਯਾਦ ਕਰਾਉਣ ਦੇ ਲਈ ਪੀਰ ਸੱਚੀ ਸਰਕਾਰ ਇਹਦੇ ਦਰਵਾਜ਼ੇ ਤੇ ਪਹੁੰਚੇ ਹੈ, ਪਰ ਮਾਈ ਨੂੰ ਕੋਈ ਪਤਾ ਨਹੀਂ ਕਿ ਮੇਰੇ ਘਰ ਵਿੱਚ ਕੌਣ ਆ ਗਿਆ ਹੈ। ਫਕਰ ਅਲਖ ਜਗਾਈ ਗੁਰਾਂ ਨੇ ਤੇ।
नजरों का, नजरों का, नजरों का, तेरी नजरों का ऐसा इशारा हुआ, तेरी नजरों का ऐसा इशारा।
ਤੇਰੀ ਨਜ਼ਰੋਂ ਕਾ ਐਸਾ ਇਸ਼ਾਰਾ ਹੁਆ, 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 ਖੁਦ ਖੁਦਾ।
ਉਹ ਤਨ ਮੇਰੇ ਦਾ ਬਣ ਜੇ ਗੰਗਾ, ਮੈਂ ਤੇਰਾ ਦਰ ਮੈਂ ਛੱਡ ਕੇ ਬਾਬਲਾ, ਮੈਂ ਤੇਰਾ ਦਰ ਮੈਂ ਛੱਡ ਕੇ ਬਾਬਲਾ। ਉਹ ਪੀਰ ਨੇ ਕਾਹੇ ਵਾਲਿਆ।
ਬਾਹਾਂ ਵਿੱਚ ਬਾਹਾਂ ਪਾ ਕੇ ਸੋਹਣਿਆ ਵੀ ਮਿਲ। ਲੱਗੇ ਨਾ ਕਲਾਸ ਵਿੱਚ ਕੱਲੀ ਦਾ ਵੇ ਦਿਲ, ਬਾਹਾਂ ਵਿੱਚ ਬਾਹਾਂ ਪਾ ਕੇ ਸੋਹਣਿਆ ਵੀ ਮਿਲ। ਕਿਹੜੀ ਗੱਲ ਤੋਂ ਫਿਰੇ ਘਬਰਾਇਆ, ਕਿਹੜੀ ਗੱਲ ਤੋਂ ਫਿਰੇ ਘਬਰਾਇਆ? ਕੱਲ ਮੈਨੂੰ ਕਹਿਣ ਕੁੜੀਆਂ, ਤੇਰਾ ਸੋਹਣਾ ਨਾ ਕਲਾਸ ਵਿੱਚ ਆਇਆ। ਕੱਲ ਮੈਨੂੰ ਕਹਿਣ ਕੁੜੀਆਂ, ਤੇਰਾ ਸੋਹਣਾ ਨਾ ਕਲਾਸ ਵਿੱਚ ਆਇਆ।
ਸਾਡੇ ਘਰ ਵਿੱਚ ਮੱਖਣੇ ਲੜਾਈ, ਪੈ ਗਈ ਸਾਡੇ ਘਰ ਵਿੱਚ ਮੱਖਣੇ ਲੜਾਈ, ਬੁੜਾ ਕਹਿੰਦਾ ਸੋਹਣਿਆ ਤੂੰ ਛੱਡ ਦੇ ਪੜ੍ਹਾਈ। ਪੈ ਗਈ ਸਾਡੇ ਘਰ ਵਿੱਚ ਮੱਖਣੇ ਲੜਾਈ, ਬੁੜਾ ਕਹਿੰਦਾ ਸੋਹਣਿਆ ਤੂੰ ਛੱਡ ਦੇ ਪੜ੍ਹਾਈ। ਮੇਰੇ ਗੁੱਸੇ ਨਾਲ ਚਪੇੜ ਇੱਕ ਜੜਦੀ, ਮੇਰੇ ਗੁੱਸੇ ਨਾਲ ਚਪੇੜ ਇੱਕ ਜੜਦੀ, ਮੈਂ ਨੱਠ ਜਾਣਾ ਪਿੰਡ ਛੱਡ ਕੇ, ਹੋ ਜਾਣਾ ਡਰਾਈਵਰਾਂ ਤੋਂ ਛੱਡ, ਮੈਂ ਨੱਠ ਜਾਣਾ ਪਿੰਡ ਛੱਡ ਕੇ, ਹੋ ਜਾਣਾ ਡਰਾਈਵਰਾਂ ਤੋਂ ਛੱਡ ਕੇ।
ਲੱਗੇ ਨਾ ਕਲਾਸ ਵਿੱਚ ਕੱਲੀ ਦਾ ਵੇ ਦਿਲ। ਲੱਗਦਾ ਏ ਸ਼ਹਿਰ ਤੇਰਾ ਪਿੰਡ ਹੋਣਾ ਨੇੜੇ, ਤੇਲ ਪੱਚੀਆਂ ਦਾ ਪਾ ਕੇ ਵੇ ਪੰਜਾਹ ਲਾਉਣਾ ਗੇੜੇ। ਦਿੱਲੀ ਤੋਂ ਲੈ ਕੇ ਵੀਰ ਲਾਈਆਂ ਨੇ ਕਾਵੇ, ਨਾਲੇ ਬਟਨ ਵੀ ਖੋਲੇ। ਫੀਸਾਂ ਤੇ ਲੈ ਕੇ ਪਲਟੀ ਨਾ ਮੁੰਡਿਆ ਵੇ ਪੱਟ ਜਾਣੇ ਨੀ ਪਟੋਲੇ। ਫੀਸਾਂ ਤੇ ਲੈ ਕੇ ਪਲਟੀ ਨਾ ਮੁੰਡਿਆ ਵੇ ਪੱਟ ਜਾਣੇ ਨੀ ਪਟੋਲੇ।
ਉਹ ਲੱਗਦਾ ਏ ਸ਼ਹਿਰੋਂ ਤੇਰਾ ਪਿੰਡ ਹੋਣਾ ਨੇੜੇ।
ਲੱਗਦਾ ਏ ਸ਼ਹਿਰ ਤੇਰਾ ਪਿੰਡ ਹੋਣਾ ਨੇੜੇ, ਤੇਲ ਪੱਚੀਆਂ ਦਾ ਪਾ ਕੇ ਵੇ ਪੰਜਾਹ ਲਾਉਣਾ ਗੇੜੇ।
ਮਾਰਿਆ ਕਮੈਂਟ ਤੇਰਾ ਚੰਗਾ ਨੀ ਤਰੀਕਾ, ਪੈਂਤੀ ਕਿੱਲੇ ਆ ਜ਼ਮੀਨ, ਵੀਰ ਰਹਿੰਦਾ ਅਮਰੀਕਾ। ਰੰਗ ਅੜੇ ਦੂੜੇ ਵੇ ਕਦੇ ਵਿਸਾਰ ਦਿੰਦੇ ਆ, ਅੜੇ ਦੂੜੇ ਵੇ ਕਦੇ ਵਿਸਾਰ ਦਿੰਦੇ ਆ। ਹੋਰ ਸੋਨੇ ਵਿੱਚ ਬਹਿਣ ਵਾਲੀ ਸੋਹਣੀ ਲੱਗਦੀ ਨੀ, ਇਸੇ ਕਰਕੇ ਇਹਦੇ ਤੇ ਗੇੜਾ ਮਾਰ ਲੈਂਦੇ ਨੀ ਤੇਰੇ ਸ਼ਹਿਰ ਵਾਲੀ ਸੋਹਣੀ ਲੱਗਦੀ ਨੀ, ਇਸੇ ਕਰਕੇ ਤੇਰੇ ਤੇ ਗੇੜਾ ਮਾਰ ਲੈਨੇ ਆ।
ਕੱਲ ਦਾ ਆਇਆ ਵੇ। ਸੋ ਜੀਜਾ ਸਾਲੀ ਦੀ ਛੋਟੀ ਜਿਹੀ ਨੋਕ ਝੋਕ ਚੱਲਦਾ ਜਾ ਰਿਹਾ ਜੀ।
ਨਾਲੇ ਇਹੋ ਜਿਹੀ ਸਾਲੀ ਨੇ ਆਖਿਆ।
ਸਾਡੇ ਪਿੰਡ ਲੱਗਣਾ ਮੇਲਾ ਵੇ ਜੀਜਾ ਹੋ ਕੇ ਆਜੀ ਵੇਲਾ।
ਜਾ ਵੇਲਾ ਹੀ ਆ।
ਸਾਡੇ ਪਿੰਡ ਲੱਗਣਾ ਮੇਲਾ ਵੇ ਜੀਜਾ ਹੋ ਕੇ ਆਜੀ ਵੇਲਾ। ਤੈਨੂੰ ਫੋਨ ਮੈਂ ਲਾਇਆ ਵੇ, ਤੂੰ ਵੀ ਅੱਜ ਜੀਜਾ ਫੁੱਫੜ ਕੱਲ ਦਾ ਆਇਆ ਵੇ। ਤੂੰ ਵੀ ਅੱਜ ਜੀਜਾ ਫੁੱਫੜ ਕੱਲ ਦਾ ਆਇਆ ਵੇ।
ਹੋਵੇ ਫੋਨ ਸਾਲੀ ਨੇ ਲਾਇਆ ਤੇ ਜੀਜਾ ਕਿਉਂ ਨਾ ਹੋਵੇ ਆਇਆ। ਹੋਵੇ ਫੋਨ ਸਾਲੀ ਨੇ ਲਾਇਆ ਤੇ ਜੀਜਾ ਕਿਉਂ ਨਾ ਹੋਵੇ ਆਇਆ। ਮੈਂ ਤਾਂ ਸ਼ਾਮਾਂ ਨੂੰ ਅੱਪੜਨਾ, ਮਹਿੰਗਾ ਪੈ ਜੂ ਮੇਲਾ ਤੈਨੂੰ ਜੀਜੇ ਫੁੱਫੜ ਦਾ। ਸਾਲੀਏ ਮਹਿੰਗਾ ਪੈ ਜੂ ਮੇਲਾ ਤੈਨੂੰ ਜੀਜੇ ਫੁੱਫੜ ਦਾ।
ਦੀ ਗੱਲ ਜ਼ਰੂਰ ਕਰਨੀ ਚਾਹੀਦੀ ਹੈ। ਇੱਕੋ ਹਾਜ਼ਰੀ ਹੈ ਸਰਕਾਰਾਂ ਦੇ ਨਾਮ ਤੇ। ਲੱਖ ਸੋਹਣੀਆਂ ਸ਼ਕਲਾਂ ਭਾਵੇਂ ਉਹਨਾਂ ਨੂੰ ਵੀ ਸਜਦਾ ਏ, ਕਿ ਲੱਖ ਸੋਹਣੀਆਂ ਸ਼ਕਲਾਂ ਭਾਵੇਂ ਉਹਨਾਂ ਨੂੰ ਵੀ ਸਜਦਾ ਏ, ਲੱਖ ਸੋਹਣੀਆਂ ਸ਼ਕਲਾਂ ਭਾਵੇਂ ਉਹਨਾਂ ਨੂੰ ਵੀ ਸਜਦਾ ਏ, ਮੁਰਸ਼ਦ ਤੋਂ ਸੋਹਣਾ ਨੂੰ ਸੱਜਣਾ। ਜਿਹਨੂੰ ਜਾਨ ਤੋਂ ਪਿਆਰੀ ਕਹਿੰਦਾ ਸੀ, ਗੈਰਾਂ ਦਾ ਹੋ ਗਿਆ ਤੂੰ ਸੱਜਣ। ਜਿਹਨੂੰ ਜਾਨ ਤੋਂ ਪਿਆਰੀ ਗੈਰਾਂ ਦਾ ਹੋ ਗਿਆ ਤੂੰ ਸੱਜਣਾ।
ਜਾਨ ਤੋਂ ਪਿਆਰੀ ਕਹਿੰਦਾ ਸੀ, ਤੂੰ ਸੱਜਣਾ।
ਜਿਵੇਂ ਗੁੜ ਲੱਕੜ ਨੂੰ ਖਾਵੇ ਤੇਰਾ ਮੈਨੂੰ ਖਾ ਗਿਆ ਚੂਰਾ ਵੇ, ਦਿਲ ਤੋੜਨ ਤੋਂ ਪਹਿਲਾਂ ਨਾ ਕੀਤਾ ਤਰਸ ਤੂੰ ਖੋਰਾ ਵੇ। ਜਿਵੇਂ ਗੁੜ ਲੱਕੜ ਨੂੰ ਖਾਵੇ ਤੇਰਾ ਮੈਨੂੰ ਖਾ ਗਿਆ ਛੁਰਾ ਵੇ, ਦਿਲ ਤੋੜਨ ਤੋਂ ਪਹਿਲਾਂ ਨਾ ਕੀਤਾ ਤਰਸ ਤੂੰ ਫੇਰਾ ਵੇ। ਮੇਰੀ ਜਿੰਦ ਤੂੰ ਇੰਜ ਪਿੰਜਤੀ, ਮੇਰੀ ਜਿੰਦ ਤੂੰ ਇੰਜ ਪਿੰਜਤੀ, ਜਿਵੇਂ ਪਿੰਜੀ ਪਿੰਜਦਾ ਰੂਹ ਸੱਜਣਾ। ਜਿਹਨੂੰ ਜਾਨ ਤੋਂ ਪਿਆਰੀ ਕਹਿੰਦਾ ਸੀ, ਗੈਰਾਂ ਦਾ ਹੋ ਗਿਆ ਤੂੰ ਸੱਜਣਾ। ਜਿਹਨੂੰ ਜਾਨ ਤੋਂ ਪਿਆਰੀ ਕਹਿੰਦਾ ਸੀ, ਗੈਰਾਂ ਦਾ ਹੋ ਗਿਆ ਤੂੰ ਸੱਜਣਾ। ਅੱਗੇ ਲਾਸਟ ਬੋਲਾ।
ਚਲੋ।
ਸ਼ੇਰ ਜਗਰਾਵਾਂ ਵਾਲਿਆ ਤੂੰ ਜ਼ਿੰਦਗੀ ਨਾਲ ਖੇਡ ਗਿਆ, ਗੈਰਾਂ ਦੀ ਬੁੱਕਲ ਵਿੱਚ ਮੈਂ ਤੈਨੂੰ ਅੱਖੀਂ ਵੇਖ ਲਿਆ। ਸ਼ੇਰ ਜਗਰਾਵਾਂ ਵਾਲਿਆ ਤੂੰ ਜ਼ਿੰਦਗੀ ਨਾਲ ਖੇਡ ਗਿਆ, ਗੈਰਾਂ ਦੀ ਬੁੱਕਲ ਵਿੱਚ ਮੈਂ ਤੈਨੂੰ ਅੱਖੀਂ ਵੇਖ ਲਿਆ। ਮੈਂ ਲੋਕਾਂ ਤੋਂ ਪੁੱਛਦੀ ਫਿਰਦੀ ਐ, ਹੀਰਾ ਟਿਕਿਆ ਕਿਹੜੇ ਖੂਹ ਸੱਜਣਾ। ਜਿਹਨੂੰ ਜਾਨ ਤੋਂ ਪਿਆਰ ਕਹਿੰਦਾ ਸੀ, ਗੈਰਾਂ ਦਾ ਹੋ ਗਿਆ ਜਿਹਨੂੰ ਜਾਨ ਤੋਂ ਪਿਆਰ ਕਹਿੰਦਾ ਸੀ,
ਤੂੰ ਸੱਜਣਾ, ਗੈਰਾਂ ਦਾ ਹੋ ਗਿਆ ਤੂੰ ਸੱਜਣਾ, ਤੂੰ ਸੱਜਣਾ,
ਗੈਰਾਂ ਦਾ ਹੋ ਗਿਆ ਗੈਰਾਂ ਦਾ ਹੋ ਗਿਆ ਬਸ ਗੈਰਾਂ ਦਾ ਹੋ ਗਿਆ ਗੈਰਾਂ ਦਾ ਹੋ ਗਿਆ ਗੈਰਾਂ ਦਾ ਹੋ ਗਿਆ
ਤੂੰ ਸੱਜਣਾ, ਲਾਲੀ ਸੱਜਣਾ, ਤੂੰ ਸੱਜਣਾ, ਤੂੰ ਸੱਜਣਾ, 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 ਸੱਜਣਾ।
ਤੇ ਅਸਾਂ ਉੱਚਿਆਂ ਦੇ ਸੰਗ ਲਾਈਆਂ, ਸਦਕੇ ਜਾਵਾਂ ਉਹਨਾਂ ਉੱਚਿਆਂ ਦੇ ਤੇ ਜਿਨ੍ਹਾਂ ਨੀਵੀਆਂ ਨਾਲ ਨਿਭਾਈਆਂ। ਐ ਪੀਰ ਜੀ ਤੇਰੇ ਦਰਬਾਰ ਵਿੱਚੋਂ ਤੇ ਨਾ ਮੈਂ ਕੀਮਤੀ ਗਲੇ ਦਾ ਹਾਰ ਮੰਗਿਆ, ਕਿਸੇ ਦੁੱਧ ਮੰਗਿਆ ਤੇ ਕਿਸੇ ਪੁੱਤ ਮੰਗਿਆ ਪੀਰਾ, ਤੇ ਕਿਸੇ ਅਰਬ ਤੇ ਖਰਬ ਹਜ਼ਾਰ ਮੰਗਿਆ। ਭਲਾ ਹੋਰ ਤੇ ਭਲਾ ਮੈਂ ਕੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇਹ ਧਰਤੀ ਪੀਰਾਂ ਪੈਗੰਬਰਾਂ ਔਲੀਆਂ ਦੀ ਹੈ। ਇਹ ਜਗ੍ਹਾ ਬਾਬਾ ਫੱਕਰ ਦਰਗਾਹੀ ਸ਼ਾਹ ਜੀ ਨੇ ਬਹੁਤ ਕਠਿਨ ਇਬਾਦਤ ਕਰਕੇ ਪ੍ਰਗਟ ਕੀਤੀ ਹੈ। ਤੇ ਦਰਗਾਹ ਤੱਕ ਪਹੁੰਚ ਕੇ ਖੁਦਾ ਨੂੰ ਅੱਲਾ ਦੇ ਦੀਦਾਰ ਕੀਤੇ। ਇਸ ਕਰਕੇ ਸੰਗਤ ਪਿਆਰ ਨਾਲ ਪੀਰ ਦਰਗਾਹੀ ਸ਼ਾਹ ਕਹਿ ਕੇ ਪੁਕਾਰਦੇ ਨੇ। ਬੜੀ ਸ਼ਰਧਾ ਨਾਲ ਉਹਨਾਂ ਦੇ ਉਰਸ ਮਨਾਇਆ ਜਾਂਦਾ ਹੈ ਤੇ ਅੱਜ ਮਨਾਇਆ ਜਾ ਰਿਹਾ ਹੈ। ਸੋ ਮੈਂ ਇੱਕ ਗੀਤ ਉਹਨਾਂ ਦੀ ਉਸਤਤ ਵਿੱਚ ਕਹਿਣ ਲੱਗਿਆ। ਠੀਕ ਹੈ, ਪਹਿਲੇ ਕਲਾਕਾਰ ਲਾ ਗਏ ਹੈ, ਉਹਨਾਂ ਨੇ ਕਈ ਕਲਾਕਾਰਾਂ ਨੇ ਪੰਜਾਬੀ ਸੱਭਿਆਚਾਰ ਤੋਂ ਪਾਸੇ ਜਾ ਕੇ ਰਿਕਾਰਡ ਪੇਸ਼ ਕੀਤੀ ਹੈ ਬਾਬਾ ਜੀ ਦੀ ਦਰਗਾਹ ਤੇ, ਜੋ ਸੋਭਾ ਨਹੀਂ ਦਿੰਦੇ ਸੀਗੇ। ਸੱਚੀ ਗੱਲ ਕਦੋਂ ਕਹਿਣਾ ਨਹੀਂ ਰੁਕ ਸਕਦਾ। ਮੈਂ ਸਿਰਫ ਬਾਬਾ ਦਰਗਾਹੀ ਸ਼ਾਹ ਜੀ ਬਾਰੇ ਬੋਲੂੰਗਾ। ਲਓ ਜੀ ਸੁਣੋ। ਦਰਗਾਹੀ ਸ਼ਾਹ ਫਕਰ ਹੈ ਸੀ ਇਬਾਦਤ ਕਰਦਾ, ਪਿੰਡ ਸਾਰਾ ਸੀ ਉਹਨੂੰ ਚੁੱਕ ਕੇ ਸਿਜਦਾ ਕਰਦਾ। ਦਰਗਾਹੀ ਸ਼ਾਹ ਫਕਰ ਜੀ ਸੀ ਇੱਥੇ ਇਬਾਦਤ ਕਰਦਾ, ਪਿੰਡ ਸਾਰਾ ਸੀ ਉਹਨੂੰ ਚੁੱਕ ਕੇ।